ਆਲਮੀ ਸੂਚੀ 'ਚ ਪਹਿਲੇ ਨੰਬਰ ਤੇ ਪਹੁੰਚਿਆ ਸਿੰਗਾਪੁਰ ਦਾ ਪਾਸਪੋਰਟ। ਭਾਰਤ ਸਤੱਤਰਵੇਂ ਤੇ ਪਾਕਿਸਤਾਨ ਛਿਆਨਵੇਂ ਨੰਬਰ ਤੇ। ਹੈਨਰੀ ਪਾਸਪੋਰਟ ਇੰਡੈਕਸ ਨੇ ਜਾਰੀ ਕੀਤੀ ਨਵੀਂ ਰੈਂਕਿੰਗ। ਦੁਨੀਆ ਭਰ ਦੇ ਪਾਸਪੋਰਟਾਂ ਦੀ ਦਰਜਾਬੰਦੀ ਕਰਨ ਵਾਲੀ ਸੰਸਥਾ ਹੈਨਰੀ ਪਾਸਪੋਰਟ ਇੰਡੈਕਸ ਨੇ ਦੁਨੀਆ ਭਰ ਦੇ ਪਾਸਪੋਰਟਾਂ ਦੀ ਦੋ ਹਜ਼ਾਰ ਪੱਚੀ ਦੀ ਨਵੀਂ ਰੈਂਕਿੰਗ ਜਾਰੀ ਕੀਤੀ ਹੈ। ਇਸ ਰੈਂਕਿੰਗ 'ਚ ਸਿੰਗਾਪੁਰ ਪਹਿਲੇ ਨੰਬਰ ਤੇ ਹੈ, ਜਦਕਿ ਜਾਪਾਨ ਅਤੇ ਦੱਖਣੀ ਕੋਰੀਆ ਦੂਜੇ ਨੰਬਰ ਤੇ ਨੇ। ਸਿੰਗਾਪੁਰ ਦੇ ਨਾਗਰਿਕ ਇੱਕ ਸੌ ਤਰਾਨਵੇਂ ਦੇਸ਼ਾਂ 'ਚ, ਜਦਕਿ ਜਾਪਾਨ ਅਤੇ ਦੱਖਣੀ ਕੋਰੀਆ ਦੇ ਨਾਗਰਿਕ ਇੱਕ ਸੌ ਨੱਬੇ ਦੇਸ਼ਾਂ 'ਚ ਵੀਜ਼ਾ ਮੁਕਤ ਯਾਤਰਾ ਕਰ ਸਕਦੇ ਨੇ। ਇਸੇ ਤਰ੍ਹਾਂ ਆਸਟ੍ਰੇਲੀਆ ਦੇ ਪਾਸਪੋਰਟ ਧਾਰਕਾਂ ਕੋਲ ਸੰਸਾਰ ਦੇ ਇੱਕ ਸੌ ਪਚਾਸੀ ਮੁਲਕਾਂ 'ਚ ਬਿਨਾਂ ਵੀਜ਼ਾ ਜਾਣ ਦੀ ਸਹੂਲਤ ਪ੍ਰਾਪਤ ਹੈ। ਇਸ ਰੈਂਕਿੰਗ 'ਚ ਜਿੱਥੇ ਭਾਰਤ ਨੂੰ ਸਤੱਤਰਵੇਂ ਸਥਾਨ ਮਿਲਿਆ ਹੈ, ਉਸ ਤਹਿਤ ਭਾਰਤੀ ਪਾਸਪੋਰਟ ਧਾਰਕ ਉਣਾਹਠ ਦੇਸ਼ਾਂ 'ਚ ਵੀਜ਼ਾ ਤੋਂ ਬਿਨਾਂ ਯਾਤਰਾ ਕਰ ਸਕਦੇ ਨੇ। Denmark, Finland, France, Germany, Ireland, Italy, Spain ਤੀਜੇ ਨੰਬਰ ਤੇ ਨੇ, ਜਿਨ੍ਹਾਂ ਨੂੰ ਇੱਕ ਸੌ ਉਣਾਨਵੇਂ ਦੇਸ਼ਾਂ 'ਚ ਬਿਨਾਂ ਵੀਜ਼ਾ ਜਾ ਸਕਦੇ ਨੇ। ਚੌਥੇ ਸਥਾਨ ਤੇ Australia, Belgium, Luxembourg, Netherland, Norway, ਪੁਰਤਗਾਲ ਤੇ ਸਵੀਡਨ ਨੇ, ਜਿੱਥੋਂ ਦੇ ਨਾਗਰਿਕ ਇੱਕ ਸੌ ਅਠਾਸੀ ਦੇਸ਼ਾਂ 'ਚ ਬਿਨਾਂ ਵੀਜ਼ਾ ਜਾ ਸਕਦੇ ਨੇ। ਗ੍ਰੀਸ, ਨਿਊਜ਼ੀਲੈਂਡ ਅਤੇ ਸਵਿਟਜ਼ਰਲੈਂਡ ਪੰਜਵੇਂ ਨੰਬਰ ਤੇ ਨੇ, ਜੋ ਕਿ ਇੱਕ ਸੌ ਸਤਾਸੀ ਦੇਸ਼ਾਂ 'ਚ ਬਿਨਾਂ ਵੀਜ਼ਾ ਤੋਂ ਘੁੰਮ ਸਕਦੇ ਨੇ। ਇਸੇ ਤਰ੍ਹਾਂ ਯੂਕੇ ਛੇਵੇਂ ਸਥਾਨ ਤੇ ਹੈ, ਜਿੱਥੋਂ ਦੇ ਪਾਸਪੋਰਟ ਧਾਰਕ ਇੱਕ ਸੌ ਛਿਆਸੀ ਦੇਸ਼ਾਂ 'ਚ ਬਿਨਾਂ ਵੀਜ਼ਾ ਜਾ ਸਕਦੇ ਨੇ। ਆਸਟ੍ਰੇਲੀਆ, ਚੈਕੀਆ, ਹੰਗਰੀ, ਮਾਲਟਾ ਤੇ ਪੋਲੈਂਡ ਸੱਤਵੇਂ ਨੰਬਰ ਤੇ ਹੈ ਤੇ ਇੱਥੋਂ ਦੇ ਨਾਗਰਿਕ ਇੱਕ ਸੌ ਪਚਾਸੀ ਦੇਸ਼ਾਂ 'ਚ ਬਿਨਾਂ ਵੀਜ਼ਾ ਘੁੰਮ ਸਕਦੇ ਨੇ। ਇਸੇ ਦੇ ਨਾਲ ਹੀ ਕੈਨੇਡਾ, ਐਸਟੋਨੀਆ, ਯੂਏਈ ਅੱਠਵੇਂ ਸਥਾਨ ਤੇ ਨੇ ਅਤੇ ਇੱਥੋਂ ਦੇ ਨਾਗਰਿਕ ਇੱਕ ਸੌ ਪਚਾਸੀ ਦੇਸ਼ਾਂ 'ਚ ਘੁੰਮ ਸਕਦੇ ਨੇ। ਕ੍ਰੋਏਸ਼ੀਆ, ਲੈਟਵੀਆ, ਸਲੋਵਾਕੀਆ, ਸਲੋਵੀਨੀਆ ਨੌਵੇਂ ਸਥਾਨ ਤੇ ਨੇ, ਜਿੱਥੋਂ ਦੇ ਨਾਗਰਿਕ ਇੱਕ ਸੌ ਤਿਰਾਸੀ ਦੇਸ਼ਾਂ 'ਚ ਵੀਜ਼ਾ ਮੁਫਤ ਘੁੰਮ ਸਕਦੇ ਨੇ। ਦਸਵੇਂ ਨੰਬਰ ਤੇ ਆਈਸਲੈਂਡ, ਲਿਥੂਨੀਆ, ਯੂਨਾਈਟਿਡ ਸਟੇਟ ਨੇ, ਜੋ ਕਿ ਇੱਕ ਸੌ ਬਿਆਸੀ ਦੇਸ਼ਾਂ ਦੀ ਯਾਤਰਾ ਕਰ ਸਕਦੇ ਨੇ। ਘੱਟ ਰੈਂਕਿੰਗ ਵਾਲੇ ਦੇਸ਼ਾਂ 'ਚ ਪਾਕਿਸਤਾਨ, Somalia, Yemen, Iraq, Syria ਤੇ ਅਫਗਾਨਿਸਤਾਨ ਸ਼ਾਮਲ ਨੇ। ਪਾਕਿਸਤਾਨ, ਸੋਮਾਲੀਆ, ਅਫਗਾਨਿਸਤਾਨ ਤੇ ਯਮਨ ਇਸ ਦਰਜਾਬੰਦੀ 'ਚ ਛਿਆਨਵੇਂ ਸਥਾਨ ਤੇ ਨੇ ਤੇ ਇੱਥੋਂ ਦੇ ਨਾਗਰਿਕ ਬੱਤੀ ਦੇਸ਼ਾਂ 'ਚ ਬਿਨਾਂ ਵੀਜ਼ਾ ਜਾ ਸਕਦੇ ਨੇ। Bureau report, Chardikla Time T V.
Subscribe ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.